ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਵਿਧਾਨ ਸਭਾ ਹਲਕਾ ਚੱਬੇਵਾਲ ਵਿਖੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਇੱਥੇ ਪਹੁੰਚੇ ਆ। ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਚੋਣ ਪ੍ਰਚਾਰ ਨੂੰ ਲੈ ਕੇ ਤੇ ਨਾਲ ਦੀ ਨਾਲ ਹੋਰ ਸਵਾਲਾਤ ਨੂੰ ਲੈ ਕੇ। ਮੈਡਮ, ਤੁਹਾਡਾ ਸਵਾਗਤ ਹੈ ਜੀ Living India News ਤੇ। ਮੈਮ, ਅੱਜ ਤੁਸੀਂ ਇੱਥੇ ਚੋਣ ਪ੍ਰਚਾਰ 'ਚ ਪਹੁੰਚੇ ਹੋ, ਚੋਣ ਪ੍ਰਚਾਰ ਦੇ ਦੌਰਾਨ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਪੂਰੇ ਹਲਕੇ 'ਚ, ਕਿਉਂਕਿ ਨੌ ਹਲਕੇ ਆ ਲੋਕ ਸਭਾ ਹਲਕੇ ਦੇ ਵਿੱਚ?
ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਇਹ ਹੁਸ਼ਿਆਰਪੁਰ ਹਲਕੇ ਦੀ ਟਿਕਟ ਇੱਕ ਔਰਤ ਨੂੰ ਦੇ ਕੇ ਔਰ ਤੁਹਾਨੂੰ ਔਰ ਜੋ ਮਾਹੌਲ ਹੈ, ਉਹ ਮੋਦੀ ਜੀ ਦੇ ਜਿਹੜੇ ਕੰਮ ਹੈ, ਦੇਸ਼ ਦਾ ਨਾਮ ਰੋਸ਼ਨ ਕੀਤਾ ਆ, ਉਹਨੂੰ ਲੈ ਕੇ ਇਲੈਕਸ਼ਨ ਹੋ ਰਹੀ ਹੈ ਔਰ ਮਾਹੌਲ ਬਹੁਤ ਅੱਛਾ ਆ। ਵਰਕਰਾਂ 'ਚ ਬਹੁਤ ਉਤਸ਼ਾਹ ਆ, ਡਟ ਕੇ ਕੰਮ ਕਰ ਰਹੇ ਆ ਔਰ ਮੈਨੂੰ ਤੇ ਵਰਕਰਾਂ ਨੂੰ ਵੀ ਸਾਡਿਆਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਮੋਦੀ ਜੀ ਨੂੰ ਕਿ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਜ਼ਰੂਰ ਪਾਵਾਂਗੇ।
ਮੈਮ, ਗੱਲ ਕਰੀਏ ਅਸੀਂ ਇਹ ਚੋਣਾਂ ਦੇ ਵਿੱਚ ਇਲੈਕਸ਼ਨ, ਜਿਵੇਂ ਧੁਰੰਧਰ ਅੱਗੇ ਕਿਤੇ ਨਾ ਕਿਤੇ ਅਲਾਇੰਸ ਹੋ ਕੇ ਜਿਹੜੇ ਇਹਨਾਂ ਨੂੰ ਚੋਣ ਲੜ, ਇਸ ਵਾਰ ਸਾਰੇ ਪਾਰਟੀਆਂ ਦੇ ਇੰਡੀਪੈਂਡੈਂਟ, ਚਾਹੇ ਉਹ ਖੇਤਰੀ ਪਾਰਟੀ ਹੈ ਚਾਹੇ ਉਹ ਨੈਸ਼ਨਲ ਪਾਰਟੀ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਹਦੇ ਨਾਲ ਤੁਹਾਡਾ ਮੁਕਾਬਲਾ ਹੋਣਾ?
ਦੇਖੋ, ਮੈਂ ਕਿਸੇ ਨਾਲ ਵੀ ਮੁਕਾਬਲਾ ਨਹੀਂ ਸਮਝਦੀ ਹੁੰਦੀ।
ਜੀ।
ਅਸੀਂ ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਕੰਮ ਸ਼ੁਰੂ ਕਰੀਦਾ ਹੈ ਔਰ ਜਿੱਤ ਨੂੰ ਲੈ ਕੇ ਕੰਮ ਸ਼ੁਰੂ ਕਰੀਦਾ ਹੈ। ਕਦੀ ਵੀ ਮਨ ਇਸ ਪਾਸੇ ਨੂੰ ਨਹੀਂ ਗਿਆ ਕਿ ਸਾਡਾ ਮੁਕਾਬਲਾ ਕਿਹਦੇ ਨਾਲ ਹੈ। ਇਸ ਕਰਕੇ ਮੁਕਾਬਲਾ ਕਿਸੇ ਨਾਲ ਨਹੀਂ ਹੈ, ਪਰਮਾਤਮਾ ਦਾ ਆਸ਼ੀਰਵਾਦ ਨਾਲ ਹੈ। ਇਹ ਹਲਕਾ ਅਸੀਂ ਜ਼ਰੂਰ ਜਿੱਤਾਂਗੇ।
ਮੈਮ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ, ਮੈਂ ਹੁਣੇ ਬੋਲ ਕੇ ਵੀ ਹਟੀ ਹਾਂ, ਮੁੱਦੇ ਸੋਮ ਪ੍ਰਕਾਸ਼ ਜੀ ਨੇ ਬਹੁਤ ਕੰਮ ਕੀਤੇ ਆ। ਪਬਲਿਕ ਨੂੰ ਅਸੀਂ ਨਹੀਂ ਦੱਸਣਾ, ਪਬਲਿਕ ਨੂੰ ਖੁਦ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਹੁਸ਼ਿਆਰਪੁਰ ਦੇ ਵਿੱਚ ਆਏ ਆ ਔਰ ਪਬਲਿਕ ਨੂੰ ਪਤਾ ਹੈ, ਪਬਲਿਕ ਜਾਣੂ ਆ। ਔਰ ਜਿਹੜੇ ਮੁੱਦੇ ਹੁਣ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪਬਲਿਕ ਮੈਨੂੰ ਦੱਸੂਗੀ, ਮੈਂ ਪਬਲਿਕ ਵਿੱਚ ਵਿਚਰਦੀ ਹਾਂ ਔਰ ਉਹ ਜਿਹੜੇ ਵੀ ਮੁੱਦੇ ਮੈਨੂੰ ਦੱਸੂਗੀ, ਉਹ ਮੁੱਦਿਆਂ ਨੂੰ ਮੁੱਖ ਰੱਖ ਕੇ ਅਸੀਂ ਕੰਮ ਕਰਾਂਗੇ ਔਰ ਉਹ ਮੁੱਦਿਆਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਜਿਹੜੀ ਪਾਰਟੀ ਦੇ ਵਿੱਚ ਰੱਦੋ ਬਦਲ ਹੋ ਰਹੀ ਹੈ, ਕਾਫੀ ਨਾਰਾਜ਼ਗੀ ਵੀ ਜ਼ਾਹਰ ਹੋ ਰਹੀ ਹੈ, ਕੀ ਲੱਗ ਰਿਹਾ ਆਉਣ ਵਾਲੀ ਲੋਕ ਸਭਾ ਇਸ ਚੋਣ ਦੇ ਵਿੱਚ ਤੁਹਾਨੂੰ ਕੋਈ ਕਿਸੇ ਨਾ ਕਿਸੇ ਦਾ?
ਦੇਖੋ, ਬਹੁਤ ਸਾਰੇ ਲੋਕ ਜਿਹੜੇ ਆ ਭਾਰਤੀ ਜਨਤਾ ਪਾਰਟੀ ਵਿੱਚ ਆ ਰਹੇ ਆ ਔਰ ਇਹ ਕਾਮਯਾਬੀ ਹੀ ਹੈ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਵਿੱਚ ਜ਼ਿਆਦਾ ਆ ਰਹੇ ਆ ਔਰ ਇਹ ਇਹ ਸਾਰਿਆਂ ਦੀ ਖੁਸ਼ਕਿਸਮਤੀ ਹੈ ਕਿ ਮੋਦੀ ਜੀ ਇੰਨਾ ਜ਼ਿਆਦਾ ਕੰਮ ਕਰ ਰਹੇ ਆ ਦੇਸ਼ ਦੇ ਲਈ ਔਰ ਇਸੇ ਕਰਕੇ ਸਾਰੇ ਲੋਕਾਂ ਨੂੰ ਹੋਰ ਕੋਈ ਨਜ਼ਰ ਨਹੀਂ ਆ ਰਿਹਾ ਔਰ ਭਾਰਤੀ ਜਨਤਾ ਪਾਰਟੀ ਵੱਧ ਤੋਂ ਵੱਧ ਜੁਆਇਨ ਕਰ ਰਹੇ ਆ।
ਜੀ। ਮੈਮ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੇ ਬੀਜੇਪੀ ਦੇ ਸੀਨੀਅਰ ਕੈਂਡੀਡੇਟ ਕਿਸੇ ਨਾ ਕਿਸੇ ਗੱਲ ਕਰਕੇ ਨਾਰਾਜ਼ ਨੇ ਤੇ ਉਹਨਾਂ ਨੂੰ ਮਨਾਉਣ ਲਈ ਜਿਹੜੀ ਬੀਜੇਪੀ ਦੀ ਹਾਇਰ ਜਿਹੜੀ ਹੈ ਉਹ ਦੂਸਰੇ ਆਏ ਆ ਤੇ ਹੁਸ਼ਿਆਰਪੁਰ ਦੇ ਵਿੱਚ ਆਏ ਆ, ਕੀ ਲੱਗ ਰਿਹਾ ਆਉਣ ਵਾਲੇ ਸਮੇਂ 'ਚ ਲੋਕ ਸਭਾ ਦੇ ਉਹਦੇ ਵਿੱਚ ਕੋਈ ਨਾ ਕੋਈ ਫਰਕ?
ਨਹੀਂ, ਬਿਲਕੁਲ ਕੋਈ ਫਰਕ ਨਹੀਂ ਹੈ। ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈ, ਕਿਉਂਕਿ ਮੈਂ ਪਹਿਲਾਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ। ਹਰ ਇੱਕ ਦੇ ਨਾਲ ਮੈਂ ਗੱਲ ਕਰਦੀ ਸੀ, ਕਦੀ ਕੋਈ ਪਾਰਟੀ ਨੂੰ ਮੁੱਖ ਰੱਖ ਕੇ ਕੰਮ ਨਹੀਂ ਕੀਤਾ, ਨਾ ਸੋਮ ਪ੍ਰਕਾਸ਼ ਜੀ ਨੇ ਔਰ ਨਾ ਮੈਂ। ਔਰ ਪਾਰਟੀ ਦੇ ਕੰਮਾਂ ਨੂੰ ਅੱਗੇ ਲੈ ਕੇ ਅਸੀਂ ਕੰਮ ਕਰਦੇ ਸੀ, ਔਰ ਇਸ ਕਰਕੇ ਮੇਰੇ ਨਾਲ ਤਾਂ ਕੋਈ ਵੀ ਨਾਰਾਜ਼ ਨਹੀਂ ਹੈ। ਔਰ ਜੇ ਕੋਈ ਨਾਰਾਜ਼ ਵੀ ਹੈ ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ, ਤੁਸੀਂ ਆ ਕੇ ਮੇਰੇ ਨਾਲ ਬੈਠ ਕੇ ਗੱਲ ਕਰੋ ਔਰ ਇਹ ਨਾਰਾਜ਼ਗੀਆਂ ਦੂਰ ਹੋ ਜਾਣਗੀਆਂ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਬੀਜੇਪੀ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਬਹੁਤ ਹੀ ਬਖੂਬੀ ਢੰਗ ਨਾਲ ਦੱਸਿਆ, ਜਿੱਥੇ ਨਾਰਾਜ਼ਗੀ ਨੂੰ ਵੀ ਬੜੇ ਤਰੀਕੇ ਨਾਲ ਦੱਸਦਾ ਵੀ ਉਹਨਾਂ ਦਾ ਕਿਸ ਤਰ੍ਹਾਂ ਸਾਰਿਆਂ ਦਾ ਨਾਲ ਹੀ ਰਾਬਤਾ ਆ, ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਜਿਹੜਾ ਹੁੰਦਾ ਨਾਰਾਜ਼ ਲੱਗਦਾ, ਕਿਉਂਕਿ ਪਹਿਲਾਂ ਜਿਹੜੇ ਅ, ਸਾਡੇ ਮੰਤਰੀ ਸਾਹਿਬ ਸੀ ਨੇ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਕੀਤੇ ਕੰਮਾਂ ਨੂੰ ਵੀ ਲੈ ਕੇ ਉਹਦੇ ਵਿੱਚ ਜਾ ਰਹੇ ਆ। ਹੁਸ਼ਿਆਰਪੁਰ ਹਲਕੇ ਦੇ ਲੋਕ ਬੈਟਰ ਜਾਣਦੇ ਨੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੋਈ ਮਾਨਸਿਕ ਤੌਰ ਤੇ ਕਿਸੇ ਨੂੰ ਕੋਈ ਵੋਟਰ ਨੂੰ, ਸਪੋਰਟਰ ਨੂੰ ਕੋਈ ਦਿੱਕਤ ਲੱਗਦੀ ਉਹ ਹੱਲ। ਹੁਸ਼ਿਆਰਪੁਰ ਤੋਂ Living India News ਲਈ ਦਲਜੀਤ ਅਜਨੋਆ।